ਠੰਡਾ ਬੁਰਜ, ਸਰਦ ਹਵਾਵਾਂ, ਸੁੰਨ ਚੜ੍ਹਦਾ ਤਾਪ ਖਿਆਲਾਂ ਨੂੰ। ਅੱਖ ਭਰ ਆਉਂਦੀ, ਹਿਰਦਾ ਰੋਂਦਾ, ਜਦ ਚੇਤੇ ਕਰਦੇ ਆਂ ਮਾਂ ਗੁਜਰੀ ਦੇ ਲਾਲਾਂ ਨੂੰ। ਕਦਮ ਸੀ ਛੋਟੇ, ਉਮਰਾਂ ਵੀ ਨਿੱਕੀਆਂ, ਹੌਸਲੇ ਵੱਡੇ ਸੀ ਲਾਲਾਂ ਦੇ। ਸੂਬੇ ਦੀ ਕਚਹਿਰੀ ਵਿੱਚ ਹੌਸਲੇ ਬੁਲੰਦ ਕਰ ਜੈਕਾਰਿਆਂ ਨਾਲ ਅੰਬਰ ਗੂੰਜਣ ਲਾ ਦਿੱਤਾ ਸੀ ਛੋਟਿਆਂ ਬਾਲਾਂ ਨੇ। ਜੈਕਾਰੇ ਲਾਉਂਦਿਆਂ ਨੂੰ ਅੰਬਰ 'ਚੋਂ ਦੇਖੇ ਹਿੰਦ ਦੀ ਚਾਦਰ ਬਣਿਆ ਦਾਦਾ, ਫਰਜ਼ ਅਦਾ ਕੀਤਾ ਮੇਰੇ ਪੋਤਿਆਂ ਨੇ ਆਪਣਾ, ਕਲਗੀ ਧਰ ਦਿਆਂ ਬਾਲਾਂ ਨੇ। ਬੱਚੇ ਸੀ ਮਾਸੂਮ ਭਾਵੇਂ, ਪਰ ਹੌਸਲੇ ਉਹਨਾਂ ਦੇ ਬੁਲੰਦ ਸੀ। ਦਾਦੀ ਮਾਂ ਦੀ ਸਿੱਖਿਆ ਦੇ ਉਹ ਪੂਰੇ ਪਾਬੰਦ ਸੀ। ਜਾਣ ਵੇਲੇ ਮੌਤ ਵੱਲ ਹੱਸ-ਹੱਸ ਵੇਖਦੇ ਸੀ। ਬੜੇ ਹੀ ਮਾਸੂਮ ਦਾਦਾ ਤੇਰੇ ਫਰਜ਼ੰਦ ਸੀ। ਸਾਡੇ ਲਈ ਸਾਹਿਬਜ਼ਾਦੇ ਜ਼ਿੰਦਗੀਆਂ ਵਾਰ ਗਏ। ਜਰਾ ਸੋਚੋ, ਜਰਾ ਸੋਚੋ।